ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਚੰਗੀ ਝੋਟੀ ਆ ਗਈ ਵੀਰਿਓ, ਤਾਜ਼ੀ ਸੂਈ ਆ, ਵੱਡੇ ਪੱਲੇ 'ਚ ਆ, ਚੰਗੇ ਰਿਕਾਰਡ ਵਾਲੀ ਆ। ਤਾਂ ਵੀਡੀਓ ਐਂਡ ਤਾਈਂ ਵੀਰੇ ਜ਼ਰੂਰ ਵੇਖਿਓ ਜੀ। ਆਓ ਵੀਰੇ, ਇਹਨਾਂ ਬਾਰੇ ਲੈਂਦੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਵਧੀਆ ਵੀਰੇ, ਨਾਂ ਦੱਸੀ ਆਪਣਾ।
ਨਾਂ ਭਾਜੀ ਆਪਣਾ ਜੋਬਨ ਜੇ, ਪਿੰਡ ਸ਼ਿਕਾਰ ਮਾਸ਼ੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ 8195020851।
ਤੇ ਵੀਰ ਜੀ, ਦੋ ਵੈੜਾਂ ਆ ਗਈਆਂ, ਇੱਕ ਝੋਟੀ ਸੂਈ ਆ ਗਈ।
ਹਾਂਜੀ, ਤਿੰਨ ਪਸ਼ੂ ਆਪਣੇ ਕੋਲ।
ਚੰਗੇ ਰਿਕਾਰਡ ਵਾਲੇ।
ਹਾਂਜੀ ਹਾਂਜੀ।
ਕੀ ਬਾਤ ਆ ਜੀ। ਤਾਂ ਰੇਟ ਹਰੇਕ ਵੀਡੀਓ 'ਚ ਵੀਰ ਦਾ ਜਾਇਜ਼ ਹੁੰਦਾ ਵੀਰੇ।
ਰੇਟ ਤੁਹਾਨੂੰ ਪਤਾ ਭਾਜੀ ਜਾਇਜ਼ ਹੀ ਹੁੰਦਾ, ਵੀਡੀਓ ਥੋੜੀ ਜਿਹੀ ਲੇਟ ਬਣਾਈ ਦੀ ਹੈ, ਪਸ਼ੂ ਚੰਗੇ ਲੱਭ ਕੇ।
ਬਿਲਕੁਲ ਬਿਲਕੁਲ ਬਿਲਕੁਲ।
ਬਹੁਤ ਠੰਡੀ ਧੀਰੀ, 20-22 ਕਿਲੋ ਵਾਲੀ ਵੱਛੀ ਆ।
ਹਾਂਜੀ,
ਹਾਂਜੀ, ਸਾਹੀਵਾਲ।
ਪਿੱਛੇ ਵਛੀ।
ਤਾਜੀ ਸੂਈ ਆ ਵੀਰੇ?
ਹੁਣ ਹੀ ਕੋਈ, ਹਾਂਜੀ, ਹੁਣ ਹੀ ਕੋਈ 14 ਤੋਂ 15 ਦੇ ਵਿੱਚ ਵਿੱਚ ਬੌਲਾ ਵਾ ਮਤਲਬ।
ਠੀਕ ਆ, ਖੋਲੋ ਵੀਰ ਜੀ, ਖੋਲੋ।
ਅੱਜ ਤੀਜਾ ਦਿਨ ਸੂਈ ਨੂੰ। ਹਾਂਜੀ, ਖੋਲ ਕੇ ਵਿਖਾ।
ਤਾਂ ਵੇਖੋ ਵੀਰੇ, ਤੀਸਰਾ ਦਿਨ ਸੂਈ ਨੂੰ ਆ। ਬੱਚਾ ਕੀ ਪਾਇਆ ਨੇ ਵੀਰੇ?
ਮਗਰ ਵੱਛੀ ਦਿੱਤੀ ਹੈ ਜਰਸੀ।
ਵੱਛੀ ਆ ਗਈ ਆ।
ਹਾਂਜੀ,
ਵੇਖੋ ਵੀਰਿਓ, ਲੇਵੇ ਤੋਂ ਅੰਦਾਜ਼ਾ ਲਾ ਲਓ ਕਿੰਨਾ ਕਿੰਨਾ ਦੁੱਧ ਭਰੂਗੀ। ਐ ਪੂਰੇ ਥੱਲਿਓਂ ਪੂਰੇ ਥੱਬੇ ਥੁੱਬੇ ਲਾਏ ਵੀਰੋ ਵੈੜ ਨੇ।
ਦੂਜਾ
ਵੇਖੋ ਕੀ ਬਾਤ ਆ।
ਬਹੁਤ ਚੰਗੀ ਵੱਛੀ, ਪਰ ਜਿਹੜਾ ਰੇਟ ਕਰ ਦੇਣਾ ਨਾ।
ਬੱਚਾ ਆ ਗਿਆ ਜੀ,
ਹਾਂਜੀ, ਵੱਛੀ
ਹਾਂਜੀ, ਵੱਛੀ ਆ ਗਈ ਪਿੱਛੇ।
ਬੱਚਾ ਬਹੁਤ ਚੰਗੇ ਸੀਮਨ ਦਾ ਜੀ, ਬਹੁਤ ਸੋਹਣੀ ਵੈੜ ਆ ਜੀ।
ਠੰਡੀ ਧੀਰੀ, ਭਾਵੇਂ ਇਧਰੋਂ ਬਹਿ ਜਾਏ ਕੋਈ ਇਧਰੋਂ।
ਵੇਖੋ ਵੀਰੋ, ਲੇਵਾ ਚੈੱਕ ਕਰ ਲਓ, ਐ ਪੂਰੀਆਂ ਥੱਲਿਓਂ ਪੰਡਾਂ ਪੁੰਡਾਂ ਪਾਈਆਂ ਲੇਵੇ ਵਾਲੀਆਂ ਤੇ ਵੱਡੀ ਵੈੜ ਆ, ਕੱਦ ਕਾਠ ਵਾਲੀ ਆ।
ਥੋੜਾ ਮੋਟਰਸਾਈਕਲ ਕਰ ਲਾ।
ਨਾਲ ਹੀ ਰੱਖ ਲਾ।
ਜਾਂਦੇ ਜਾਂਦੇ ਜਾਂਦੇ
ਇਹ ਮੜਾ ਜਿਹਾ ਕਰਦੀ ਥੋੜੇ ਟਾਈਮ ਨਾਲ ਇੱਥੇ। ਮੋੜ ਲਿਆਈ।
ਮੋੜ ਲਓ। ਵੇਖੋ ਵੀਰੋ, ਵੇਖੋ ਵੀਰੋ, ਵੱਡੇ ਪੱਲੇ 'ਚ ਵੈੜ ਆ, ਕੱਦ ਕਾਠ ਵਾਲੀ ਆ, ਖੁੱਲੇ ਥਣ ਭਾਂਡੇ ਦੀ ਮਾਲਕ ਆ। ਥਣ ਬੜਾ ਪਿਆਰਾ ਲੱਗਿਆ, ਸੋਹਣਾ ਮਗਰ ਬੱਚਾ ਪਾ ਲਿਆ ਵੀਰੇ ਨੇ, ਚੰਗੇ ਸੀਮਨ ਦੀ ਵੱਛੀ ਪਾ ਲਈ ਆ। ਬਹੁਤ ਚੰਗੀ ਵੈੜ ਆ ਜੀ।
ਬਾਕੀ ਠੰਡੀ ਧੀਰੀ, ਕੋਈ ਰੱਸੀ ਨਹੀਂ, ਜੇ ਕਿਸੇ ਨੇ ਪਾਉਣੀ ਪਾਲੇ, ਨਹੀਂ ਤਾਂ ਕੋਈ ਗੱਲ ਨਹੀਂ ਵਿਚਾਰੀ।
ਕੀ ਬਾਤ ਆ।
ਉਧਰ ਮਾਂ ਨਾ ਵੱਛੀ 20-22 ਕਿਲੋ ਭਰੂਗੀ, ਜਿੰਨਾ ਕੋ ਲਈ ਉਹ ਕਹਿੰਦੇ ਆਪਾਂ 17-18 ਕਿਲੋ ਚੋਇਆ, ਬਾਕੀ ਕਿਸੇ ਦੀ ਸੇਵਾ ਤੇ ਡਿਪੈਂਡ ਹਨਾ।
ਸੇਵਾ ਵੀਰੇ ਸੇਵਾ, ਨਾਲੇ ਇਹਦਾ ਜਿੰਨਾ ਦੁੱਧ ਵੀ ਹੋਣਾ ਹੋਣਾ ਵੀ ਮਈਆਂ ਵਰਗਾ ਜੀ, ਫੈਂਟ ਵਾਲਾ ਹਨਾ।
ਹੁਣ ਵੀ ਮੱਝ ਵਾਲਾ ਚਿੱਟਾ ਦੁੱਧ ਹੋਏਗਾ। ਹਾਂਜੀ, ਭਾਵੇਂ ਕੋਈ ਚਾਰ ਡੰਗ ਆਪਣੇ ਘਰ ਚੋ ਕੇ ਲੈ ਜੇ, ਪੰਜ ਚੋ ਕੇ ਲੈ ਜੇ, ਜਿਹੜੀ ਗੱਲ ਦੱਸਾਂਗੇ ਉਹ ਹੀ ਹੋਏਗੀ, ਪਰ ਮੁੱਲ ਵੀ ਜਿਹੜਾ ਕਰਾਂਗੇ ਨਾ ਦੁਨੀਆ ਦਾ ਨਿਆਰਾ ਹੀ ਹੋਊਗਾ ਭਾਵੇਂ।
ਬਿਲਕੁਲ ਵੀਰੇ। ਕਿੰਨੇ ਦੀ ਵੀਰੇ ਦੇ ਦੇਣੀ ਵੈੜ ਹੈ?
ਆਹ ਵੇਖ ਲਓ, ਭਾਵੇਂ ਬਾਬਾ ਕਿੰਨੀਆਂ ਵੀਡੀਓ ਦੇ ਵਿੱਚ ਆਣੀਆਂ ਗਿਆ ਸੀ ਕਿਤੇ, ਤੇ ਉਹਦੇ ਕਰਕੇ ਹੁਣ ਆਇਆ।
ਹਾਂਜੀ,
ਚੱਲ ਬਾਬਾ ਆਪੇ ਮੁੱਲ ਕਰ ਦਿੰਦਾ, ਦੱਸ ਦੇ ਬਾਬੇ।
ਤੂੰ ਕਰ ਪਹਿਲਾਂ, ਫਿਰ ਮੈਂ ਤੈਨੂੰ ਪਤਾ।
ਕਿੰਨੇ ਦੀ ਵੀਰੇ?
ਮੁੱਲ ਇਹਦਾ ਭਾਵੇਂ ਵੱਛੀ ਭਾਜੀ 70 ਦੀ ਵੇਚਦੀ ਹੈ ਕਿ ਨਹੀਂ, ਭਾਵੇਂ ਵੱਛੀ ਦਾ ਮੁੱਲ 70 ਕਰ ਲਈਏ, 75 ਕਰ ਲਈਏ, ਜੈਸ ਨੋ ਵੱਛੀ ਦੇ ਹੀ ਦੇਣੀ ਹੈ ਨਾ ਜਿਹੜੀ, 62,000 ਦੀ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ, 62 ਦੀ।
ਹਾਂਜੀ,
ਠੀਕ ਹੈ। ਛੋਟ ਛੱਪਾ ਵੀਰੇ
ਛੋੜ ਛੋੜ ਨਹੀਂ, ਹੋਰ ਕਰ ਛੋੜ ਯਾਰ, ਬੰਦੇ ਅੰਦਰ ਆਏ ਨਹੀਂ ਕਰਨਾ। ਕਰ ਕਰ ਕਰ, ਮੈਂ ਐਂਡ ਤੇ ਕਰਾਂ।
ਕਰੋ ਵੀਰੇ, ਕਰੋ ਜਾਇਜ਼।
57 ਦੀ ਦੇ ਦਾਂਗੇ ਪੂਰੇ।
ਠੀਕ ਆ।
ਹਾਂਜੀ,
ਹੋਰ ਕਰ, ਹੋਰ ਕਰ, ਕਰ ਕਰ ਹੋਰ
ਪੂਰੇ 55 ਦੀ। ਹਾਂ ਨਾ
ਹੁਣ ਮੈਂ ਕਰਾਂ ਫਿਰ
ਯਾਰ, ਇਹ ਤੋਂ ਘੱਟ ਹੁਣ ਕਿਸੇ ਨੂੰ ਕੀ ਦੇ ਦੇਣੀ ਹੈ ਦੱਸ।
ਬਿਲਕੁਲ।
55,000 ਚ ਦੋ ਛੋੜ ਕਰਕੇ 53,000 ਦੀ ਦੇ ਦਿਆਂਗੇ ਭਾਜੀ।
ਹਾਂ ਨਾ, ਤਾਂ ਵੇਖੋ ਵੀਰੇ, ਵੱਡੇ ਪੱਲੇ 'ਚ ਆ, ਥਣ ਲੇਵੇ ਵਾਲੀ
ਹਾਂ ਨਾ,
ਦੁੱਧ 22 ਕਿਲੋ ਵਾਲੀ ਆ ਵੱਛੀ।
ਆ, ਮਗਰ ਵੀ ਵੱਛੀ ਆ ਗਈ ਆ, ਖੁੱਲੇ ਥਣ ਭਾਂਡੇ ਦੀ ਮਾਲਕ ਆ।
ਹਾਂਜੀ, ਲੇਵਾ ਲੂਆ ਵੇਖ ਲਾ ਕਿਵੇਂ ਦਾ ਲੱਗਾ।
ਹਾਂ ਨਾ ਵੀਰੇ, 53 ਦੀ। ਕਿਆ ਬਾਤ ਹੈ ਜੀ।
53 ਦੀ ਯਾਰ ਦੇ ਦਾਂਗੇ ਜੇ ਸਾਨੂੰ ਮਿਲੀ ਤਾਂ ਅਸੀਂ ਵੀ ਆ ਇਹੋ ਆਪਣੇ ਇਹ ਵੀ ਦੂਜਾ ਕਿ ਨਹੀਂ, ਦੂਜੇ ਤੀਜੇ ਦਿਨ ਵੀਡੀਓ ਪਾਈ ਦੀ ਹੈ ਤਦ ਹੀ ਹੈ, ਨਹੀਂ ਤੇ ਮਾਲਕ ਦੀ ਕਿਰਪਾ ਨਾਲ ਲਗਭਗ ਤੁਹਾਨੂੰ ਪਤਾ ਜੇ ਮੁੱਲ ਵੱਧ ਕਰੀਏ ਮਹੀਨਾ ਮਹੀਨਾ ਨਹੀਂ ਮਾਲ ਵਿਕਦਾ ਹਨਾ।
ਬਿਲਕੁਲ ਵੀਰੇ, ਬਿਲਕੁਲ ਰੇਟ ਜਾਇਜ਼ ਆ। ਹਾਂ ਵੀਰੇ, ਦੂਜੇ ਨੰਬਰ ਤੇ
ਰੇਟ ਜਾਇਜ਼। ਇਹ ਪਹਿਲਾ ਸੂਆ ਜਰਸੀ, ਮੂੰਹ ਤੋਂ ਚਾਰ ਦੰਦ ਆ।
ਕਿੰਨੇ ਦਿਨ ਬਾਕੀ ਵੀਰੇ ਸੂਣ ਚ?
ਵੱਧ ਤੋਂ ਵੱਧ ਕੋਈ ਹਫ਼ਤਾ ਲੈ ਜੂਗੀ ਵੱਛੀ ਬਹੁਤ।
ਇਹ ਗੱਭਣ ਆ ਗਈ ਹਨਾ, ਇੱਕ ਹਫਤਾ ਬਾਕੀ ਆ ਵੀਰੇ।
ਹਾਂਜੀ, ਬਹੁਤ ਜ਼ਿਆਦਾ ਬਣੂਗੀ।
ਥਣ ਇਹਨੂੰ ਬੜਾ ਪਿਆਰਾ ਲੱਗਿਆ। ਖੋਲੋ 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 ਵੀਰ ਜੀ, ਖੋਲੋ ਜੀ।
ਮੈਂ ਕਹਿੰਦਾ ਨਾਲੋਂ ਘਰ ਹੀ ਲੱਗਾ ਵੱਛੀ ਨੂੰ, ਸਫਾਈ ਪਿਓਰ ਜਰਸੀ ਹੈ, ਚਾਰ ਦੰਦ ਮੂੰਹ।
ਬਹੁਤ ਸੋਹਣੀ ਵੈੜ ਆ। ਵੇਖੋ ਵੀਰੇ, ਨਿੱਘਾ ਨਿੱਘਾ ਕੰਨ ਆ ਗਿਆ, ਬਹੁਤ ਵਾਲੀ ਵੈੜ ਆ ਗਈ, ਸੋਹਣੀ ਵੈੜ ਆ।
ਬਸ ਬਸ,
ਐ ਲੇਵੇ ਲੂਵੇ ਦੀਆਂ ਸਫਾਈਆਂ ਚੈੱਕ ਕਰ ਲਓ ਲਾਗੇ ਤੋਂ। ਸੋਹਣੀ ਵੈੜ ਆ, ਉੱਪਰੋਂ ਵੀ ਐ ਸਿੱਧੀ ਸਾਦੀ ਵੀਰੇ, ਉਹ ਗਾਡਰ ਵਾਂਗੂ ਜਮਾਂ। ਬਹੁਤ ਸੋਹਣੀ ਵੈੜ ਆ।
ਬਹੁਤ ਚੰਗੀ ਭਾਜੀ ਜਰਸੀ।
ਮਾਰੋ।
ਠੰਡੀ ਧੀਰੀ, ਬਾਕੀ ਬੈਗ ਕੇ ਥੱਲੇ ਵਿਖਾ ਦੇ।
ਵੇਖੋ ਵੀਰੇ, ਉਹ ਸੋਹਣੀ ਵੈੜ ਆ ਗਈ ਇਹ ਵੀ। ਥਣ ਥੁਣ ਇਹਨੂੰ ਬੜਾ ਪਿਆਰਾ ਲੱਗਿਆ, ਗੁਲਾਬੀ ਥਣ ਆ ਗਿਆ, ਸੋਹਣਾ ਥਣ ਲੱਗਿਆ ਚਵਾਈ ਵਾਲਾ।
ਬਹੁਤ ਠੰਡੀਆਂ ਧੀਰੀਆਂ ਦੋਵੇਂ, ਕੋਈ ਰੱਸੀ ਰੁੱਸੀ ਨਹੀਂ ਕਿਤੇ ਪਾਉਣ ਦੀ ਵਿਚਾਰੀਆਂ ਨੂੰ ਲੋੜ ਪੈਣੀ।
ਬਿਲਕੁਲ ਨਸਲ ਆ ਜੀ।
ਹਾਂਜੀ, ਪਿਓਰ ਜਰਸੀ ਆ। ਆ ਫੇਸ ਕੁਆਲਿਟੀ ਵਿਖਾਓ ਮਾੜੀ ਜੀ, ਦੇਖੋ ਫੇਸ ਵਿਖਾਓ, ਪਿਓਰ ਜਰਸੀ ਹੈ।
ਬਿਲਕੁਲ। ਮੁੱਲ ਵੀਰੇ ਦਾ
ਭਾਜੀ ਮੁੱਲ ਇਹਦਾ ਵੱਛੀ ਦਾ 65 ਕਰਾ ਲਈਏ 60, ਜੈਸ ਨੂੰ 55 ਦੀ ਦੇ ਦਾਂਗੇ, 50 ਪੂਰੇ ਦੇ ਦਾਂਗੇ।
ਉਹ ਚੋ ਮਾਨਤਨ ਹੋ ਜੂ ਵੀਰੇ।
ਹਾਂ ਨਾ ਪੱਕੀ
ਯਾਰ ਕਦੀ ਰੇਟ ਥੋੜਾ ਜਾਇਜ਼ ਕਰਦਾ ਹੁੰਦਾ ਜੋ ਨਾ, ਅੱਗੇ ਵੀਰ ਹੋਣੀ ਕਹਿੰਦੇ ਥੋੜਾ ਹੋਰ ਛੋੜ ਕਰ ਯਾਰ।
ਰੇਟ ਤੁਹਾਡਾ ਬਿਲਕੁਲ ਜਾਇਜ਼ ਹੁੰਦਾ 50 ਦੀ।
50 ਦੀ ਯਾਰ ਦੇ ਦਾਂਗੇ, ਹੋਰ ਦੱਸ।
ਇਹ 50
ਚੱਲ ਦੱਸ ਦੇ ਯਾਰ, ਕੋਈ ਦੱਸ ਦੋ ਛੱਡ ਦਾਂਗੇ ਹੋਰ।
ਤੂੰ ਕਰ, ਤੂੰ ਦੋ ਦੋ ਨਹੀਂ ਹਟਣੀ ਹੁੰਦੀ। 50 ਦੇ ਵਿੱਚੋਂ 45,000 ਦੀ ਵਛੀ ਦੇ ਦਿਆਂਗੇ। ਜਿਹੜਾ ਵੀਰ 45 ਦੀ, ਜਿਹੜਾ ਵੀਰ ਹੋਰ ਕੋਈ ਫੋਨ ਕਰੇਗਾ ਹੋਰ ਛੋੜ ਛਾਪਾ ਕਰ ਦਿਆਂਗੇ।
ਹਾਂ ਨਾ, 45 ਦੀ ਵੀਰੇ। ਤਾਂ ਵੇਖੋ ਵੀਰੇ, ਉਹ 45,000 ਦੀ ਵੀਰ ਕਹਿੰਦਾ ਵੈੜ ਹੋ ਜੂ, ਸਫਾਈਆਂ ਸਫੂਈਆਂ ਲੇਵੇ ਦੀਆਂ,
ਬਾਕੀ ਵੇਖ ਲੈ ਦੰਦਾਂ ਨਹੀਂ
ਬਹੁਤ ਚੰਗੀ ਆ।
ਸੋਹਣੀ ਵੈੜ, ਥਣ ਪਿਆਰਾ ਲੱਗਿਆ, ਬਹੁਤ ਚੰਗੀ ਵੈੜ ਆ ਜੀ।
ਯਾਰ ਕੋਈ ਆਪ। ਹਾਂ ਹਾਂਜੀ ਹਾਂਜੀ, ਬਾਹਲੀ ਚੰਗੀ ਵੱਛੀ ਵੇਖ ਲਓ ਯਾਰ ਦੇ ਦਾਂਗੇ, ਕੋਈ ਵੇਚਣ ਵਾਲਾ ਭਾਵੇਂ ਲੈ ਜੇ।
ਤਾਂ ਹਾਂ ਨਾ 45,000 ਦੀ। ਬਿਲਕੁਲ
ਪਤਾ ਕੀ ਗੱਲ ਆ, ਆਪਾਂ ਨੂੰ ਨਾ ਥੋੜਾ ਜਿਹਾ ਦੂਜਾ ਕਿ ਨਹੀਂ ਆ ਪ੍ਰੋਗਰਾਮ ਜਿਹਾ ਮਾੜਾ ਜਿਹਾ, ਉਹਦੇ ਕਰਕੇ ਆਪਾਂ ਕਹਿੰਦੇ ਵੀ ਚੱਲ ਵੇਚ ਜਾਣ ਵੱਛੀਆਂ।
ਜਾਇਜ਼ ਜੀ। ਤਾਂ ਵੱਡੀ ਝੋਟੀ ਆ ਗਈ ਵੀਰੇ, ਸੂਈ ਆ,
ਉਹ ਵੱਡੀ ਝੋਟੀ ਅੱਜ ਮਨੇਰੇ ਸੂਈ, ਨੀਲੀ ਰਾਵੀ ਦੀ ਕੱਟੀ।
ਕੱਟੀ ਹੈ ਮਗਰ ਕੱਟਾ ਗਿਆ, ਠੀਕ ਹੈ ਜੀ।
ਨਹੀਂ ਕੱਟਾ ਹੀ ਯਾਰ, ਕੱਟਾ। ਹਾਂ ਕੱਟਾ ਦਿੱਤਾ ਉਹ।
ਤੇ ਤਾਜੀ ਸੂਈ ਖੋਲੋ ਵੀਰ ਜੀ, ਖੋਲੋ ਖੋਲੋ ਵੀਰੇ, ਚੰਗਾ ਭਰ ਜੂ ਝੋਟੀ ਫਿਰ।
ਤਾਜੀ ਸੂਈ ਅੱਜ ਮਨੇਰ ਸਾਹਿਬ। ਹਾਂਜੀ ਹਾਂਜੀ ਵੀਰ, ਪਿਓਰ
ਤਾਂ ਵੇਖੋ ਵੀਰੇ, ਵੱਡੀ ਝੋਟੀ ਆ, ਤਾਜੀ ਸੂਈ ਆ, ਬਿਲਕੁਲ ਕੱਦ ਕਾਠ ਵਾਲੀ ਆ। ਲੇਵੇ ਲੂਵੇ ਦੀਆਂ ਸਫਾਈਆਂ ਕੀ ਕਹਿੰਦੀਆਂ ਵੀਰੇ, ਚੈੱਕ ਕਰੋ। ਐ ਥਣ ਥੁਣ ਬੜਾ ਪਿਆਰਾ ਲੱਗਿਆ।
ਨਹੀਂ ਸਾਰਿਆਂ ਨੂੰ ਪਤਾ ਹੀ ਹੈ।
ਜਾਣਦੇ ਵੱਡੀ ਝੋਟੀ ਵੀਰੇ, ਕੱਦ ਕਾਠ ਵਾਲੀ ਆ, ਤਾਜੀ ਸੂਈ ਆ। ਸਿੰਗ ਤੋਂ ਲੈ ਕੇ ਫੇਸ ਕੁਆਲਿਟੀ ਦੀ ਗੱਲ ਕਰੀਏ ਤਾਂ ਲੇਵੇ ਦੀ ਬਹੁਤ ਸੋਹਣੀ ਝੋਟੀ ਆ ਵੀਰੇ। ਵੱਡੀ ਝੋਟੀ, ਕੱਦ ਕਾਠ ਵਾਲੀ ਵੀਰੇ। ਕਿਆ ਬਾਤ ਹੈ ਜੀ, ਬਹੁਤ ਚੰਗੀ ਝੋਟੀ ਆ ਜੀ,
ਬਹੁਤ ਚੰਗੇ ਕੱਦ ਕਾਠ ਦੀ ਮੱਝ, ਵੱਡੀ ਬੁੜੀ ਵੱਡੀ ਬਹੁਤ।
ਵੱਡੀ ਆ ਜੀ ਬਿਲਕੁਲ। ਇਹ ਦੁੱਧ ਚੰਗਾ ਭਰ ਜੂ ਫੇਰ ਹਨਾ ਜੀ।
ਉਹ ਤਾਂ ਮੈਂ
ਦੁੱਧ 14-15 ਕਿਲੋ ਰਮਾਨ ਨਾਲ ਕੱਟੀ ਦਊਗੀ ਯਾਰ। ਦੂਜਾ ਸੂਆ, ਪਿਓਰ ਹਰਿਆਣੇ ਦੀ ਆ, ਆਪਣੇ ਲਾਗੋਂ ਇੱਥੋਂ ਨਾਲ ਦੇ ਪਿੰਡੋਂ ਲਈ, ਪਹਿਲੇ ਸੂਏ ਉਹਨਾਂ ਉਧਰੋਂ ਲਿਆਂਦੀ ਕੱਟੀ।
ਠੀਕ ਹੈ ਜੀ।
ਹਾਂਜੀ, ਡੱਬ ਵਾਲੀ ਮੰਡੀ ਤੋਂ ਆਈ ਹੈ।
ਜਿਹੜੇ ਰੇਟ ਅੱਜ ਇਹਦੇ ਵੀ ਕਰਦੇ ਨੇ ਨਾ, ਭਾਵੇਂ ਲੋਕੀ
ਡੱਬ ਵਾਲੀ ਮੰਡੀ।
ਇਹ ਉਹ ਵੱਛੀ ਫੜ ਗਈ ਉਹ ਪਰ।
ਮਹੀਨਾ ਫਿਰ ਲੈਣ, ਉਹ ਇੱਥੋਂ ਨੇ ਰੇਟ ਕਿਲੋ ਬਾਹਰੋਂ ਨਹੀਂ ਮਿਲਣੇ ਜਿਹੜੇ ਇੱਥੋਂ ਮਿਲ ਜਾਣੇ ਨੇ।
ਜੈ ਜੀ।
ਹਾਂਜੀ
ਜੈ ਜੀ ਜੈ ਜੀ। ਇਹਦਾ ਵੀ
ਕਿੰਨੇ ਦੀ ਵੀਰੇ ਹੋ ਜੂ?
ਹਾਂਜੀ ਭਾਜੀ, ਕੱਟੀ 2 ਦੀ ਵੀ ਵਿਕਦੀ, 1.5 ਦੀ ਵਿਕਦੀ ਆ।
ਕਿੰਨੇ ਦੀ ਹੋ ਜੂ ਝੋਟੀ? ਬਿਲਕੁਲ।
ਮੁੱਲ ਕੱਟੀ ਦਾ 1.5 ਕਰਾਲਾ, 2 ਕਰਾਲਾ, ਜੈਸ ਨੂੰ ਕੱਟੀ ਦੇਣੀ 1.15 ਦੀ।
ਮਾਂ ਤਨ ਵੀਰੇ,
5000 ਛੋਟ, 1.10 ਦੀ ਪੂਰੇ ਦੀ ਹੋਣੀ ਹੈ।
ਬਾਕੀ ਕੋਈ ਫੋਨ ਲਾ ਲੇ ਹਨਾ।
ਬਾਬੇ ਤੂੰ ਦੱਸ ਦੇ ਹੁਣ ਯਾਰ, ਜੇ ਇਹ ਨਾ ਕੋਈ ਕਹੇ ਵੀ ਹੋਰੇ ਪਤਾ ਨਹੀਂ ਇਹ ਵੱਡੀ ਤੇ ਤਾਂ ਮੁੱਲ ਉਹਨੇ ਵੱਧ ਕਰਤਾ ਵਾ ਯਾਰ।
ਮੁੱਲ ਜਾਇਜ਼ ਹੀ ਕਰਾਂਗੇ।
ਝੋਟੀ ਵੇਖ ਲੈ ਯਾਰ, ਜਿਹੜਾ ਬੰਦਾ ਪਰਖੂ ਉਹਨੂੰ ਪਤਾ ਕਿੰਨੇ ਪੈਸਿਆਂ ਦੀ ਆ। ਆਪਾਂ ਤੇ ਸਿੱਧੀ ਏਡੀ ਗੱਲ ਫਿਰ ਤੁਰ ਕੇ ਲਈਦਾ ਘਰਾਂ ਚੋਂ, ਨਹੀਂ ਤੇ ਕਿਸੇ ਚਲੋ ਮਾਲਕ ਦੀ ਕਿਰਪਾ ਨਾਲ ਡਰ ਕੇ ਗਏ ਚੰਗੇ ਅੱਡੇ ਤੇ ਹੋਏ, ਹੁਣ ਵੀ ਕੱਟੀ 1.5 ਦੀ ਵੇਚ ਦਿੰਦਾ ਵਾ।
ਹੁਣ ਕਿੰਨੇ ਦੀ ਵੀਰੇ ਆਪਣੇ? ਹਾਂ ਨਾ।
ਇਹ ਕੁਲਜੀਤ ਵੀ ਜਿਹੜੀ ਅਸੀਂ ਹੁਣ ਜੈਸ ਨੂੰ ਜਿਹੜੀ ਕਰਨੀ ਆ ਨਾ, ਜਿਹੜੀ ਦੇ ਦੇਣੀ ਆ 1.5 ਦੀ ਦੇ ਦੇਣੀ ਆ ਆਪਾਂ ਨੇ, 1.5 ਦੀ ਦੇ ਦੇਣੀ ਵੱਡੀ ਝੋਟੀ 1.5 ਦੀ ਦੇ
ਹਾਂਜੀ, 1.5 ਦੀ ਵੱਡੀ ਝੋਟੀ।
1.5 ਦੀ ਦੇ ਦਾਂਗੇ ਯਾਰ ਜੇ ਅਸੀਂ ਕਹਿ
ਦੇਣੀ।
2000 ਵਿੱਚੋਂ ਛੱਡ ਦਿਓ, 1.3 ਦੀ।
ਉਹ ਕੋਈ ਨਹੀਂ, ਉਹ ਫੋਨ ਤੇ ਜਿਹੜਾ ਵੀ ਕਰੇਗਾ ਕਰ
ਹਾਂ ਨਾ, ਹਨਾ, ਕੋਈ ਫੋਨ ਲਾ ਲੈ।
ਉਹ ਫੋਨ ਤੇ ਕਰਾਵਾਂਗੇ ਮਾਨਦਣ, ਬਾਕੀ ਇੱਕ ਵਾਰੀ ਵੱਛੀਆਂ ਦੇ ਦਰਸ਼ਨ ਕਰਾ ਫੇਰ।
ਲਾਂਗੇ ਆਪਾਂ।
ਤਾਂ ਵੇਖੋ ਵੀਰੇ, ਉਹ ਚੰਗੀ ਝੋਟੀ ਆ, ਤਾਜੀ ਸੂਈ ਆ, ਇੱਕ ਦਿਨ ਦੀ ਹੋ ਜੀ। ਫੋਨ ਜ਼ਰੂਰ ਵੀਰ ਨੂੰ ਲਾ ਲਿਓ। ਤਾਂ ਵੈੜਾਂ ਵੀ ਬਹੁਤ ਸ਼ਾਨਦਾਰ ਨੇ, ਇੱਕ ਗੱਭਣ ਆ ਗਈ ਆ ਜਰਸੀ ਚੰਗੀ ਸੋਹਣੀ, ਤਾਂ ਇੱਕ ਸੂਈ ਵੈੜ ਆ ਵੀਰਿਓ, ਵੱਡੇ ਪੱਲੇ 'ਚ ਆ, ਚੰਗੇ ਰਿਕਾਰਡ ਵਾਲੀ ਆ, ਸੋਹਣੇ ਥਣ ਭਾਂਡੇ ਦੀ ਮਾਲਕ ਆ।
ਹਾਂਜੀ, ਬਾਕੀ
ਇਹਦੇ ਮਗਰ ਵੀ ਵੱਛੀ ਆ ਗਈ ਆ। ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਵੀਰੇ ਹੋ ਜੂ। ਰੇਟ ਵੀਰ ਦਾ ਹਰੇਕ ਵੀਡੀਓ 'ਚ ਜਾਇਜ਼ ਹੁੰਦਾ, ਤਾਂ ਕੋਈ ਵੀ ਵੀਰ ਦੂਰੋਂ ਚੱਲ ਕੇ ਆਊਗਾ, ਬੇਚਿੰਤ ਹੋ ਕੇ ਆਇਓ, ਤੁਸੀਂ ਪਸ਼ੂ ਨਹੀਂ ਵੀਰੇ ਛੱਡ ਕੇ ਜਾਂਦੇ। ਰੇਟ ਜਾਇਜ਼ ਆ, ਵੱਡੀ ਝੋਟੀ ਆ, ਰੇਟ ਜਾਇਜ਼ ਆ। ਬਾਕੀ ਇਹੋ ਬੇਨਤੀ ਆ ਵੀਰਾਂ ਨੂੰ, ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਵੀਰੇ ਐਡਰੈਸ ਇੱਕ ਵਾਰੀ ਦੱਸੀ ਆਪਣਾ।
ਭਾਜੀ ਐਡਰੈਸ ਆਪਣਾ ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ 8195020851। ਬਾਕੀ ਵੀਰ ਜੀ, ਜਿੰਨੇ ਵੀ ਮੇਰੇ ਵੀਰ ਭਰਾ ਵੀਡੀਓ ਵੇਂਦੇ ਆ, ਸਾਰਿਆਂ ਨੂੰ ਇੱਕੋ ਰਿਕੁਐਸਟ ਆ ਵੀ ਜਿਹੜਾ ਵੀ ਮੇਰਾ ਭਰਾ ਆਪਣੇ ਕੋਲ ਪਸ਼ੂ ਲਏਗਾ, ਜਿਹੜਾ ਆਪਾਂ ਨੂੰ ਸਾਈ ਪਾ ਦਿੰਦਾ, 2 ਪਾ ਦੇ, 3 ਪਾ ਦੇ, 5 ਪਾ ਦੇ, ਜਿੰਨੀ ਵੀ ਪਾਊਗਾ, ਆਪਣੀ ਗੱਡੀ ਲੈ ਕੇ ਆ ਜੇ। ਜਿਹੜਾ ਮੇਰਾ ਵੀਰ ਪੈਸੇ ਪਾ ਦਿੰਦਾ ਉਹਦੇ ਘਰ ਅਸੀਂ ਛੱਡ ਕੇ ਆਵਾਂਗੇ। ਤੇ ਜੇ ਕੋਈ ਵੀਰ ਮੇਰਾ ਭਰਾ ਕਿਸੇ ਦਾ ਰਿਸ਼ਤੇਦਾਰ ਕੋਈ ਹੈਗਾ ਦੂਰੋਂ ਆ, ਉਹ ਆਪਣਾ ਰਿਸ਼ਤੇਦਾਰ ਘਲਾ ਕੇ ਵਿਖਾ ਕੇ ਲੈ ਜੇ, ਠੀਕ ਹੈ ਨਾ, ਜੋ ਵੀ ਆਪਣੀ ਤਸੱਲੀ ਕਰਕੇ ਲੈ ਜੇ,
ਬਿਲਕੁਲ ਵੀਰੇ, ਬਿਲਕੁਲ ਜੋ ਦੱਸਾਂਗੇ ਵੀਰੇ ਉਹੀ ਨਿਕਲੂ ਹਨਾ।
ਉਹੀ ਨਿਕਲੂਗਾ।
ਉਹੀ ਨਿਕਲੂਗੀ।
ਇੰਨੇ ਪਸ਼ੂ ਤੁਸੀਂ ਅੱਗੇ ਪਾਏ ਆ, ਵੀਡੀਓ ਇੰਨੀਆਂ ਪਾਈਆਂ, ਸਿਫਤੀ ਹੁੰਦੀ ਆ।
ਬਾਕੀ ਭਾਜੀ ਆਪਾਂ ਹਾਂਜੀ ਬਾਕੀ ਭਾਜੀ
ਤਾਂ ਸੋਹਣੇ ਪਸ਼ੂ ਆ ਵੀਰੇ, ਬੇਚਿੰਤ ਹੋ ਕੇ ਦੂਰੋਂ ਵੀ ਚੱਲ ਕੇ ਆਓਗੇ ਤੁਸੀਂ ਛੱਡ ਕੇ ਨਹੀਂ ਜਾਂਦੇ ਪਸ਼ੂ ਨੂੰ।
ਹਾਂਜੀ ਬਾਕੀ ਭਾਜੀ ਆਪਾਂ ਜਿਹਦੇ ਮਤਲਬ ਜਿਹੜਾ ਪੈਸੇ ਪਾ ਦੂਗਾ ਉਹਦੇ ਘਰ ਆਪਾਂ ਪਸ਼ੂ ਛੱਡ ਕੇ ਆਵਾਂਗੇ।
ਠੀਕ ਹੈ ਜੀ।
ਜਿਹੜਾ ਸਾਨੂੰ ਸਾਈ ਪਾ ਦੇਗਾ ਉਹ ਆਪਣੀ ਗੱਡੀ ਲੈ ਕੇ ਜ਼ਰੂਰ ਇੱਥੇ ਆ ਜੇ। ਜੇ ਕੋਈ ਡੰਗਰ ਵੱਡਾ ਨਿੱਕਾ ਲੱਭਦਾ ਉਹਨੂੰ ਗੱਡੀ ਦਾ ਕਿਰਾਇਆ ਦੇ ਦਾਂਗੇ, ਇਸ ਤੋਂ ਵੱਡੀ ਗੱਲ ਤੇ ਨਹੀਂ ਕੋਈ ਹੈਗੀ।
ਬਿਲਕੁਲ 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 ਵੀਰੇ, ਬਿਲਕੁਲ
ਤੇ ਜੇ ਕੋਈ ਵੀਰ ਉਧਰੋਂ ਗੱਡੀ ਵੀ ਲੈ ਕੇ ਆਉਂਦਾ ਉਹਨੂੰ 1500 ਹੋਰ ਛੋਟ ਕਰ ਦਾਂਗੇ, ਠੀਕ ਹੈ।
ਬਿਲਕੁਲ ਬਿਲਕੁਲ ਠੀਕ।
ਹਾਂਜੀ ਹਾਂਜੀ, ਮੇਰਾ ਭਰਾ ਇਹੋ ਹੀ ਆ ਵੀ ਪਤਾ ਕੀ ਗੱਲ ਆ, ਜੇ ਆਪਾਂ ਯਕੀਨ ਕਰਦੇ ਨਾ ਕਿਸੇ ਤੇ, ਤੇ ਸਾਡੇ ਤੇ ਵੀ ਕਰਿਆ ਕਰੋ, ਸਿੱਧੀ ਸਿੱਧੀ ਗੱਲ।
ਬਿਲਕੁਲ ਬਿਲਕੁਲ। ਸੋਹਣੀਆਂ ਵੈੜਾਂ ਨੇ ਵੀਰੇ, ਫੋਨ ਲਾ ਲਿਓ ਵੀਰ ਨੂੰ।
ਹਾਂਜੀ ਹਾਂਜੀ, ਜਾਂ ਯਾਰ ਭਾਵੇਂ ਜ਼ਿਲ੍ਹਾ ਫਿਰਲੇ ਜਿਹੜੇ ਭਾਅ ਕਰ ਦਈਦੇ ਆ, ਮਾਲਕ ਦੀ ਕਿਰਪਾ ਨਾਲ ਕਿਸੇ ਇਹ ਭਾਅ ਨਾਲ ਮਿਲਦੀਆਂ ਤੇ ਨਹੀਂ, ਤਾਦੀ ਤੀਜੇ ਦਿਨ ਵੀਡੀਓ ਪਾਈਦੀ ਆ।
ਬਿਲਕੁਲ ਬਿਲਕੁਲ।
ਇੰਨੀਆਂ ਵੀਡੀਓ ਕੱਢ ਲਓ, ਅਜੇ ਤੱਕ ਕੋਈ ਰੇਟ ਨਜਾਇਜ਼ ਕੀਤਾ ਹੋਏ।
ਤਾਂ ਫੋਨ ਨੰਬਰ ਵੀਰੇ ਦੱਸੀ।
ਫੋਨ ਨੰਬਰ 8195020851। ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ।